ਮੁਬਾਰਕਬਾਦ ਤੁਹਾਨੂੰ ਸਾਰਿਆਂ ਨੂੰ। ਇਹ ਉਹ ਕੰਮ ਹੋਇਆ ਜਿਹੜਾ ਕਈ ਸਾਲਾਂ ਦਾ ਲਟਕਿਆ ਹੋਇਆ ਸੀ, ਇਹ ਉਹ ਕੰਮ।
ਸਾਰੀ ਮਾਇਆ ਗਾਰਡਨ ਕਲੋਨੀ ਕਲੋਨੀ ਸਾਡਾ ਜੀ ਬਹੁਤ ਤਹਿ ਦਿਲੋਂ ਸਾਡਾ ਜੀ ਧੰਨਵਾਦ।
ਇਹ ਜਦੋਂ ਦਾ ਦੇਸ਼ ਆਜ਼ਾਦ ਹੋਇਆ ਜੀ, ਪਹਿਲੀ ਵਾਰ ਸਾਰ ਆਈ ਹੈ ਇਸ ਵੱਡੀ ਹੈ ਜੀ। ਅਸੀਂ ਤੁਹਾਨੂੰ ਇਸ ਗੱਲ ਦੀ ਵਧਾਈ ਜ਼ਿਆਦਾ ਦਿੰਦੇ ਆ ਵੀ।
ਜਦੋਂ ਅਹ, ਸਰਕਾਰ ਬਣੀ ਆਪਣੀ, ਉਦੋਂ ਜਦੋਂ ਵੀ ਜਾਂਦੇ ਸੀਗੇ ਇੱਥੇ ਜਗਤਪੁਰੇ, ਜਗਤਪੁਰੇ ਵਾਲਿਆਂ ਦੀ ਇੱਕੋ ਹੀ ਡਿਮਾਂਡ ਹੁੰਦੀ ਸੀਗੀ, ਸੀਵਰੇਜ। ਤੇ ਉਹ ਉਦੋਂ ਜਦੋਂ ਮੈਂ ਅਹ, ਲੱਗਿਆ ਉਹਤੇ ਕੰਮ ਸ਼ੁਰੂ ਕੀਤਾ, ਉਦੋਂ ਹੋਰ ਪੁੱਛਿਆ ਕਿਤੋਂ, ਕਹਿੰਦੀ ਹੋਰ ਕਿਤੇ ਹੈਗਾ, ਮੇਨ ਤਾਂ ਉੱਥੇ ਹੀ ਹੈ, ਠੀਕ ਹੈ ਨਾ? ਨਾ ਕਮੇਟੀ ਨੂੰ ਪਤਾ ਸੀ, ਨਾ ਸੀਵਰੇਜ ਬੋਰਡ ਵਾਲਿਆਂ ਨੂੰ ਬਹੁਤਾ ਆਈਡੀਆ ਸੀਗਾ। ਉਹ ਛੇ ਕਰੋੜ ਸੈਂਤੀ ਲੱਖ ਰੁਪਏ ਦੇ ਨਾਲ ਜਗਤਪੁਰ ਅਸੀਂ ਪਵਾਤਾ। ਜਦੋਂ ਉੱਥੇ ਕੰਮ ਸ਼ੁਰੂ ਕਰਾਇਆ, ਉਦੋਂ ਲ- ਲੋਕਾਂ ਨੇ ਮੀਡੀਆ, ਸੋਸ਼ਲ ਮੀਡੀਆ ਦੇਖ ਲਿਆ, ਫਿਰ ਡਿਮਾਂਡਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਸਾਡੇ ਸੀਵਰੇਜ ਨਹੀਂ ਪਿਆ ਹੈਗਾ, ਸਾਡੇ ਕਿਤੇ ਕੋਈ ਇੱਕ ਗਲੀ ਸੀ, ਕਿਤੇ ਦੋ ਗਲੀਆਂ ਸੀ, ਕਿਤੇ ਦਸ ਗਲੀਆਂ ਸੀਗੀਆਂ, ਕਿਤੇ ਪੂਰਾ ਮੁਹੱਲਾ ਸੀਗਾ। ਉੱਥੋਂ ਜਦੋਂ ਆਉਣਾ ਸ਼ੁਰੂ ਕੀਤਾ, ਫਿਰ ਸਾਰੇ ਸਾਰਾ ਅਸੀਂ ਸਰਵੇ ਕਰਾਇਆ। ਆਹਾ ਬਾਈ ਪੁਆਇੰਟ ਨੇ ਸ਼ਹਿਰ ਦੇ ਜਿਹੜੇ ਇਹ ਰੈੱਡ ਲਾਲ ਨੇ, ਆਹਾ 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 ਆਹ ਬਾਹਰਲਾ ਆਊਟਰ ਏਰੀਆ ਆਹਾ। ਹੁਣ ਆਹ ਇਹਦੇ ਚ ਐਡੀ ਕੁ ਗਲੀ ਹੈ ਜਿਹੜੀ ਰਹਿੰਦੀ ਸੀਗੀ, ਇਹਦੇ ਚ ਆਹਾ ਇੰਨਾ ਏਰੀਆ ਸੀਗਾ, ਇਹਦੇ ਚ ਇੰਨਾ ਏਰੀਆ ਸੀਗਾ, ਇਹਦੇ ਚ ਇੰਨਾ ਕੁ ਡੇਢ ਕੁ ਗਲੀ ਸੀਗੀ। ਆ ਅਸੀਂ ਬਾਈ ਪੁਆਇੰਟ ਨੇ ਜਿਹੜੇ ਉਹ ਆਇਡੈਂਟੀਫਾਈ ਕੀਤੇ ਡਿਪਾਰਟਮੈਂਟ ਨੇ ਵੀ ਜਿੱਥੇ ਮੈਂ ਕਿਹਾ ਚਾਹੇ ਇੱਕ ਘਰ ਹੈ, ਉਹ ਬਾਈ ਪੁਆਇੰਟ ਆਇਡੈਂਟੀਫਾਈ ਕੀਤੇ, ਪੈਂਤੀ ਸੌ ਮਕਾਨ ਜਿਹੜੇ ਕਿ ਜਿੱਥੇ ਜਿ- ਅਹ ਆਪਣਾ ਕਨੈਕਸ਼ਨ ਨਹੀਂ ਸੀਗਾ, ਤੀਹ ਕਿਲੋਮੀਟਰ ਲੰਬੀ ਪਾਈਪਲਾਈਨ।
ਬੋਲੋ। ਅੱਛਾ,
ਉਹ ਉਹ ਆਇਡੈਂਟੀਫਾਈ ਕਰਕੇ ਫਿਰ, ਕਿਉਂਕਿ ਮੇਰਾ ਜ਼ੋਰ ਤਾਂ ਉਨਾ ਹੀ ਲੱਗਣਾ ਹੈ। ਉਹ ਜਿਹੜਾ ਫਿਰ ਉਹ ਤੋਂ ਮੈਂ ਇਹ ਪੁੱਛਿਆ, ਮੈਂ ਕਿਹਾ ਵੀ ਆਪਣਾ ਵੀ ਹੈ ਕਿਤੇ ਰਹਿੰਦਾ ਕੁਝ? ਕਹਿੰਦੇ ਕੁਝ ਨਹੀਂ ਰਹਿੰਦਾ। ਜਦੋਂ ਕਰਨਾ ਸ਼ੁਰੂ ਕੀਤਾ ਸਾਰਾ ਸਰਵੇ, ਫਿਰ ਸਾਰੇ ਟੀਮ ਨੇ ਇਕੱਲਾ ਇਕੱਲਾ ਘਰ ਗਏ ਆ, ਤੇ ਫਿਰ ਪੈਂਤੀ ਸੌ ਘਰ ਫਿਰ ਆਇਡੈਂਟੀਫਾਈ ਹੋਏ ਹੋਏ ਬਾਈ ਪਾਕਟਾਂ ਦੇ ਵਿੱਚ, ਤੇ ਉਹਨੂੰ ਕੰਪਲੀਟ ਕਰਾਉਣ ਨੂੰ, ਮਨਜ਼ੂਰ ਕਰਾਉਣ ਚ, ਉਹਦੇ ਫੰਡਸ ਦਾ ਅਰੇਂਜਮੈਂਟ ਕਰਨ ਦੇ ਵਿੱਚ ਢਾਈ ਪੌਣੇ ਤਿੰਨ ਸਾਲ ਦਾ ਉਸ 'ਚ ਲੱਗ ਗਏ। ਜਿਹੜਾ ਕਿ ਸ਼ੁਰੂ ਕਰਨ ਲੱਗੇ, ਇਹ ਤੋਂ ਬਾਅਦ ਇੱਕ ਘਰ ਨਹੀਂ ਬਚਣਾ ਹੈਗਾ, ਸਾਰੇ ਸਾਰੇ ਕਨੈਕਸ਼ਨ ਹੋ ਜੂਗਾ।
ਅੱਜ ਸ਼ਹਿਰ ਇਸ ਗੱਲ ਵਾਸਤੇ ਮਤਲਬ ਤੁਹਾਡਾ ਧੰਨਵਾਦ ਕਰਦਾ ਹੈ ਕਿ ਸ਼ਹਿਰ ਨੇ ਫੈਸਲਾ ਬਹੁਤ ਵਧੀਆ ਲਿਆ ਹੋਇਆ। ਇੰਨਾ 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 ਗਰਾਊਂਡ ਲੈਵਲ ਤੇ ਜਾ ਕੇ, ਗਲੀਆਂ ਲੈਵਲ ਤੇ ਜਾ ਕੇ ਕਦੇ ਕੰਮ ਨਹੀਂ ਹੁੰਦਾ ਹੁੰਦਾ, ਇਹ ਪਹਿਲੀ ਵਾਰ ਹੋਇਆ। ਤੁਸੀਂ ਵਧਾਈ ਦੇ ਪਾਤਰ ਹੋ, ਤੁਹਾਡੀ ਟੀਮ ਵਧਾਈ ਦੀ ਪਾਤਰ ਹੈ, ਚਾਹੇ ਤੁਹਾਡੇ ਦੋ ਸ਼ੇਰ ਵਧਾਈ ਦੇ ਪਾਤਰ ਨੇ। ਇਸ ਕਰਕੇ ਤੁਸੀਂ ਮਤਲਬ ਜਿਹੜੀ ਤੁਹਾਡੀ ਟੀਮ ਹੈ ਨਹੀਂ ਵੀ ਤੁਸੀਂ ਤੁਸੀਂ ਆ ਗਏ ਤੁਸੀਂ ਬੋਲਤਾ, ਐਸਾ ਕੁਝ ਨਹੀਂ। ਮਾਇਆ ਗਾਰਡਨ ਦੇ ਪਿੱਛੇ ਇੰਨਾ ਛੋਟਾ ਜਿਹਾ ਏਰੀਆ ਹੈ, ਪੂਰੇ ਸੁਨਾਮ ਨੂੰ ਇਹਦਾ ਬੈਨੀਫਿਟ ਮਿਲਦਾ ਹੈ। ਲੋਕ ਗਲੀਆਂ ਫਿਰਦਾ ਪਾਣੀ ਇਸ ਤੋਂ ਰੋਡਾਂ ਤੇ ਰੁਲਦਾ। ਇਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਹੱਲ ਹੋ ਸਕਦਾ ਸੀ, ਤੀਹ ਸਾਲ ਪਹਿਲਾਂ ਵੀ ਹੱਲ ਹੋ ਸਕਦਾ ਸੀ, ਪਰ ਇਹ ਆਧਾਰ ਤੁਹਾਡੇ ਤੋਂ ਹੋਣਾ ਸੀ, ਤੁਹਾਡੀ ਸੋਚ ਤੋਂ ਹੋਣਾ ਸੀ। ਅਸੀਂ ਤੁਹਾਡੀ ਸੋਚ ਨੂੰ ਸਦਕਾ ਮਤਲਬ ਅਹ, ਸਦਕਾ ਕਰਦੇ ਹਾਂ ਵੀ ਤੁਸੀਂ ਸੋਚ ਬੜੀ ਲੈ ਕੇ ਚੱਲੇ ਹੋਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਕੰਮ ਲਈ ਆਏ ਹੋ ਤੇ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਹੈ, ਤੁਹਾਡੇ ਪ੍ਰਧਾਨ ਜੀ ਦਾ, ਤੁਹਾਡੇ ਚੇਅਰਮੈਨ ਸਾਹਿਬ ਦਾ।
ਔਰ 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 ਧੰਨ ਧੰਨਵਾਦ, ਧੰਨਵਾਦ। ਆਓ ਸਰ, ਤੁਹਾਡਾ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਮੈਨੂੰ।
ਸਾਡੀ ਇੱਛਾ ਸੀ ਕਿ ਬਾਊ ਜੀ ਦੇ ਨਾਲ ਨਾਲ ਜਿਵੇਂ ਤੁਸੀਂ ਉਵੇਂ ਲੈ ਕੇ ਚੱਲੇ ਹੋਏ ਹੋ, ਉਸ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ।
ਤੁਸੀਂ ਉਡੀਕ ਰਹੇ ਸੀ, ਥੋੜੇ ਥੋੜੇ ਟਾਈਮ ਨਾਲ ਟਾਈਮ ਲੱਗ ਜਾਂਦਾ।
ਲਓ ਜੀ,
ਸਾਡੇ ਹਲਕੇ ਦੀ ਸ਼ਾਨ, ਸਾਡੇ ਹਲਕੇ ਦੀ ਸ਼ਾਨ, ਸਾਡੇ ਵੱਡੇ ਬਾਈ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਪਹੁੰਚ ਚੁੱਕੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਨਾਲ ਸਾਡੇ ਪਾਰਟੀ ਦੇ ਪ੍ਰਧਾਨ ਨਿਸ਼ਾਨ ਸਿੰਘ ਟੋਨੀ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਮਨਕੇਸ਼ ਜੁਨੇਜਾ ਜੀ, ਇੱਥੋਂ ਦੇ ਵਾਰਡ ਦੇ ਪੱਪੀ ਐਮਸੀ ਜੀ ਟੋਨੀ ਜੀ।
ਕਿ ਆਓ ਜੀ, ਮੈਂ ਧੰਨ ਲਿਓ ਜੀ, ਧੰਨਵਾਦ। ਮੋਹਨ ਦਾ ਬੱਚਾ। ਅੱਛਾ, ਮੇਰੇ ਧੰਨਵਾਦ।
ਰੋਡ ਤੋਂ ਆਏ ਹੋਏ ਨਿਵਾਸੀਓ ਤੇ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਮੇਰੇ ਛੋਟੇ ਜਿਹੇ ਸੱਦੇ ਤੇ ਮਾਇਆ ਗਾਰਡਨ ਚੋਂ ਇੱਕ ਵੱਡੀ ਤਾਦਾਦ, ਜ਼ੋਰਦਾਰ ਤਾੜੀਆਂ ਨਾਲ ਤੁਹਾਨੂੰ ਮੰਚ ਤੇ ਅਮਨ ਅਰੋੜਾ ਜੀ ਨੂੰ ਇਨਵਾਈਟ ਕਰਦਾ। ਸ਼੍ਰੀ ਅਮਨ ਅਰੋੜਾ ਜੀ, ਜ਼ੋਰਦਾਰ ਤਾੜੀਆਂ ਦੇ ਨਾਲ। ਮੇਰੀ ਬੇਨਤੀ ਹੈ ਕਿ ਐਡਾ ਪ੍ਰੋਜੈਕਟ ਕਦੇ ਪਹਿਲਾਂ ਨਹੀਂ ਹੋਇਆ। ਜ਼ੋਰਦਾਰ ਤਾੜੀਆਂ ਨਾਲ ਮੰਚ ਤੇ ਸ਼੍ਰੀ ਅਮਨ ਅਰੋੜਾ ਜੀ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਂ ਸਮਾਨ ਮਾਤਾਵਾਂ, ਭੈਣਾਂ, ਮੇਰੇ ਨੌਜਵਾਨ ਸਾਥੀ ਵੀਰ, ਪਿਆਰੇ ਪਿਆਰੇ ਜੀ ਕੁਝ ਬੱਚੇ ਵੀ ਆਏ ਹੋਏ ਨੇ ਔਰ ਸਟੇਜ ਉੱਤੇ ਵਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਰ ਨਿਸ਼ਾਨ ਸਿੰਘ ਟੋਨੀ ਜੀ, ਮੇਰੇ ਵੀਰ ਮੁਕੇਸ਼ ਜੁਨੇਜਾ ਜੀ, ਜਗਦੀਪ ਜੀ, ਵੀਰ ਅੰਕਲ ਬੈਠੇ ਨੇ, ਸਾਰੇ ਸਤਿਕਾਰ ਮੇਰਾ ਵੀਰ ਜਗਦੀਪ, ਰਵੀ ਕਮਲ ਜੀ, ਜੈਨ ਸਾਹਿਬ, ਸਾਰੇ ਮੀਡੀਆ ਦੇ ਸਾਥੀ, ਕਿਹਦਾ ਕਿਹਦਾ ਨਾਮ ਲਵਾਂ, ਗੋਪਾਲ ਜੀ ਬੈਠੇ ਨੇ, ਟੋਨੀ ਜੀ, ਮੇਰੇ ਵੀਰ ਅਵਤਾਰ ਕੁਲਵੀਰ ਜੀ ਹੋਣੀ, ਮਦਨ ਜੀ ਹੋਣੀ, ਸਾਰੇ ਹੀ ਸਤਿਕਾਰਯੋਗ ਬੈਠੇ ਨੇ। ਮੈਂ ਜੇ ਨਾਮ ਲੈਣ ਲੱਗਿਆ ਤਾਂ ਮੇਰੇ ਖਿਆਲ 'ਚ ਸ਼ਾਮ ਇਸੇ ਕੰਮ 'ਚ ਹੋ ਜਾਣੀ ਹੈ, ਬਾਕੀ ਕੰਮ ਰਹੀ ਜਾਣੇ ਨੇ। ਸੋ ਸਾਰੇ ਹੀ ਫਤਿਹ ਕਰੋ, ਪ੍ਰਵਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਸਾਰੇ ਤੁਸੀਂ ਮੇਰੇ ਸਾਥੀਓ, ਮੇਰੇ ਵੀਰੋ, ਭੈਣੋ, ਤੁਸੀਂ ਇਹਦੀ ਠੰਡ ਦੇ ਵਿੱਚ ਅੱਜ ਇੱਥੇ ਮਿਲਣ ਦੇ ਲਈ, ਸੁਣਨ ਦੇ ਲਈ ਪਹੁੰਚੇ ਔਰ ਉਚੇਚੇ ਤੌਰ ਤੇ ਮੀਡੀਆ ਦੇ ਸਾਰੇ ਸਾਥੀ ਜਿਹੜੇ ਪਹੁੰਚੇ ਨੇ ਔਰ ਮਹਿਕਮੇ ਦੇ ਵੀ ਸਾਰੇ ਅਫਸਰ ਸਾਹਿਬਾਨ ਪਹੁੰਚੇ ਨੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ ਨੂੰ ਤੁਹਾਨੂੰ ਔਰ ਤੁਹਾਨੂੰ ਨਵੇਂ ਸਾਲ ਦੇ ਇਸ ਮੁਬਾਰਕ ਮੌਕੇ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਇਸੇ ਤਰੀਕੇ ਤੁਹਾਨੂੰ ਸਾਰਿਆਂ ਨੂੰ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਦਿਨ ਦੁੱਗਣੀਆਂ ਰਾਤ ਚੌਗਣੀਆਂ ਤੁ- ਖੁਸ਼ੀਆਂ ਖੇੜੇ ਬਖਸ਼ਣ, ਤੰਦਰੁਸਤੀਆਂ ਸਿਹਤ ਯਾਬੀਆਂ ਬਖਸ਼ਣ। ਪਰਮਾਤਮਾ ਇਹੀ ਮੇਰੀ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਅਰਜ਼ੋਈ ਬੇਨਤੀ ਦੁਆ ਹੈ।
ਸਾਥੀਓ, ਮੇਰੇ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਵਿੱਚ ਸੁਨਾਮ ਸ਼ਹਿਰ ਦੇ ਵਿੱਚ ਹੋਏ ਔਰ ਹੋ ਰਹੇ ਨੇ ਜਿਹੜੇ ਉਹਨਾਂ ਕੰਮਾਂ ਦੀ ਗੱਲ ਕੀਤੀ ਹੈ ਔਰ ਉਹਦੇ ਲਈ ਮੇਰਾ ਉਚੇਚੇ ਤੌਰ ਦੇ ਉੱਪਰ ਧੰਨਵਾਦ ਕੀਤਾ ਹੈ। ਮੈਂ ਕਹਿੰਦਾ ਕਿ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ ਕਿ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਇਸ ਜੋਗਾ ਕੀਤਾ, ਇੰਨੇ ਜੋਗਾ ਕੀਤਾ। ਅੱਜ ਤੋਂ ਪੌਣੇ ਚਾਰ ਸਾਲ ਪਹਿਲਾਂ ਆਪਣਾ ਆਸ਼ੀਰਵਾਦ, ਸਾਥ, ਸਹਿਯੋਗ, ਪਿਆਰ ਦੇ ਕੇ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਰਿਕਾਰਡ ਹੀ ਕਾਇਮ ਕਰ ਦਿੱਤਾ ਏਡੀ ਵੱਡੀ ਜਿੱਤ ਦੇ ਨਾਲ। ਮੈਂ ਤਾਂ ਸਿਰਫ ਔਰ ਸਿਰਫ ਉਹਦਾ ਮੁੱਲ ਮੋੜਨ ਦੀ ਕੋਸ਼ਿਸ਼ ਕਰ ਰਿਹਾ। ਸੋ ਤੁਹਾਡਾ ਸਾਰਿਆਂ ਦਾ ਤੇ ਪਰਮਪਿਤਾ ਪਰਮਾਤਮਾ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਮੈਨੂੰ ਇੰਨੇ ਜੋਗਾ ਕੀਤਾ। ਡੈਡੀ ਦੀਆਂ ਦੀ ਡੈਡੀ ਜੀ, ਮੇਰੇ ਫਾਦਰ ਸਾਹਿਬ ਦੀ, ਭਗਵਾਨ ਦਾਸ ਅਰੋੜਾ ਜੀ ਦੀ, ਉਹਨਾਂ ਦੀ ਗੱਲ ਕਰਕੇ ਗਏ ਨੇ ਮੇਰੇ ਵੀਰ ਟੋਨੀ ਜੀ ਵੀ, ਜਗਦੀਪ ਭਾਰਦਵਾਜ ਜੀ ਵੀ, ਸਾਰਿਆਂ ਨੇ ਉਹਨਾਂ ਦੀ ਗੱਲ ਕੀਤੀ ਹੈ। ਉਹਨਾਂ ਤੋਂ ਇੰਨਾ ਜ਼ਰੂਰ ਸਿੱਖਿਆ ਕਿ ਜਦੋਂ ਲੋਕਾਂ ਨੇ ਔਰ ਪ੍ਰਮਾਤਮਾ ਨੇ ਤਾਕਤ ਬਖਸ਼ੀ ਹੋਵੇ ਕਿਸੇ ਦਾ ਕੋਈ ਚੰਗਾ ਕਰਨ ਦੀ, ਤੇ ਫਿਰ ਬੰਦੇ ਨੂੰ ਕੋਈ ਕਸਰ ਨਹੀਂ ਛੱਡਣੀ ਚਾਹੀਦੀ ਉਹ ਕੰਮ ਕਰਨ ਨੂੰ ਪੂਰਾ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ। ਉਸੇ ਉਸੇ ਸਿੱਖਿਆ ਨੂੰ ਤੇ ਗੁੜ੍ਹਤੀ ਨੂੰ ਲੈ ਕੇ ਇਹ ਕੰਮ ਨੇ ਜਿਹੜੇ ਇਹ ਚਲਾਏ ਹੋਏ ਨੇ। ਅੱਜ ਨਵੇਂ ਸਾਲ ਦੇ ਮੁਬਾਰਕ ਮੌਕੇ ਉੱਪਰ ਪਚਵੰਜਾ ਕਰੋੜ ਰੁਪਏ ਦੇ ਨਵੇਂ ਕੰਮ ਨੇ ਜਿਹੜੇ ਉਹ ਸ਼ਹਿਰ ਸ਼ਹਿਰ ਦੇ ਵਿੱਚ ਆਪਾਂ ਸ਼ੁਰੂ ਕੀਤੇ ਨੇ, ਜਿਹਦੇ ਵਿੱਚ ਇੱਕੀ ਕਰੋੜ ਸਤਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਸ਼ਹੀਦ ਊਧਮ ਸਿੰਘ ਜੀ ਦਾ ਸਮਾਰਕ ਬਣਿਆ ਹੋਇਆ ਬਠਿੰਡਾ ਰੋਡ ਦੇ ਉੱਪਰ, ਉਹਦਾ ਕਾਇਆ ਕਲਪ ਕਰਨ ਦਾ ਕੰਮ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਇਕੱਤੀ ਜੁਲਾਈ ਨੂੰ ਵੀ ਪਚਾਸੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਥਾਵਾਂ ਨੇ ਸੁਨਾਮ ਦੇ ਵਿੱਚ, ਚਾਹੇ ਉਹ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸਟੇਡੀਅਮ ਹੋਵੇ, ਚਾਹੇ ਲੜਕੀਆਂ ਦਾ ਸਕੂਲ ਹੋਵੇ, ਚਾਹੇ ਐਸਯੂਐਸ ਕਾਲਜ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਬਣਨ ਵਾਲਾ ਨਵਾਂ ਬੱਸ ਸਟੈਂਡ ਦੀ ਗੱਲ ਕਰ ਲਈਏ ਤੇ ਚਾਹੇ ਆਪਾਂ ਕਚਹਿਰੀਆਂ ਦੀ ਗੱਲ ਕਰ ਲਈਏ ਤੇ ਚਾਹੇ ਬਾਕੀ ਕੰਮ ਕਰ ਲਈਏ, ਪਚਾਸੀ ਕਰੋੜ ਰੁਪਏ ਦੇ ਲਾਗਤ ਨਾਲ ਉਹ ਸ਼ੁਰੂ ਕੀਤੇ ਸੀਗੇ, ਜਿਹੜੇ ਕਿ ਇਸ ਇਕੱਤੀ ਜੁਲਾਈ ਤੋਂ ਪਹਿਲਾਂ ਪਹਿਲਾਂ ਸਾਡਾ ਟਾਰਗੇਟ ਹੈ ਉਹ ਪੂਰਾ ਕਰ ਦੇਣਾ ਹੈ। ਤੇ ਅੱਜ ਇਹ ਪਚਵੰਜਾ ਕਰੋੜ ਦੇ ਕੰਮ ਇਹ ਪਹਿਲਾਂ ਵੈਸੇ ਛੱਬੀ ਦਸੰਬਰ ਨੂੰ ਸ਼ੁਰੂ ਕਰਨੇ ਸੀਗੇ, ਪਰ ਕਿਉਂਕਿ ਉਦੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਚੱਲਦਾ ਸੀਗਾ, ਇਸ ਕਰਕੇ ਇੱਕ ਜਨਵਰੀ ਦੇ ਉੱਪਰ ਇਹਨਾਂ ਨੂੰ ਪੋਸਟਪੋਨ ਕੀਤਾ। ਸੋ ਇਹ ਜਿਹੜਾ ਸਮਾਰਕ ਹੈ ਉਹ ਬਣਨ ਜਾ ਰਿਹਾ ਹੈ।
ਪੰਜਾਬ ਦਾ ਪਹਿਲਾ ਇਹੋ ਜਿਹਾ ਸਮਾਰਕ ਜਿਹਦੇ ਵਿੱਚ ਸੱਤ ਡੀ, ਤੁਸੀਂ ਟੂ ਡੀ, ਥ੍ਰੀ ਡੀ ਸੁਣਿਆ ਹੋਊਗਾ ਕਿ ਜਿਹਦੇ ਵਿੱਚ ਜਦੋਂ ਬੈਠੇ ਹੋ, ਸੁਣਦੇ ਹੋ ਤੇ ਇਫੈਕਟ ਨੇ ਜਿਹੜੇ ਕੁਝ ਵਿਜ਼ੂਅਲ ਤੇ ਆਡੀਓ ਦੇ, ਉਹ ਦੇਖਣ ਨੂੰ ਮਿਲਦੇ ਨੇ। ਇਹ ਸਮਾਰਕ ਮੇਰੇ ਵੀਰੋ ਇਹੋ ਜਿਹਾ ਬਣਨ ਜਾ ਰਿਹਾ ਹੈ ਕਿ ਜਿਹਦੇ ਵਿੱਚ ਐਂਟਰ ਕਰਦੇ ਸਭ ਤੋਂ ਪਹਿਲਾਂ ਸ਼ਹੀਦ ਊਧਮ ਸਿੰਘ ਜੀ ਦੇ ਜੀਵਨ ਨਾਲ ਜੁੜੀਆਂ ਹੋਈਆਂ ਜਲਿਆਂਵਾਲੇ ਬਾਗ ਦੇ ਸਾਕੇ ਦੀ ਸਾਰੀ ਸਟੋਰੀ ਹੈ ਜਿਹੜੀ ਉਹ ਮਿਊਰਲ ਦੇ ਜ਼ਰੀਏ ਸ਼ੋਅ ਹੋਏਗੀ, ਉਹ ਦਿਖਾਵਾਂਗੇ। ਫਿਰ ਉਸ ਤੋਂ ਅੱਗੇ ਵਾਟਰ ਬਾਡੀ ਹੋ ਜੂਗੀ ਤੇ ਵਾਟਰ ਬਾਡੀ ਜਿਹੜੀ ਉਹ ਉਹ ਫੁਹਾਰਾ ਜਿਹੜਾ ਉਹ ਹੋਏਗਾ, ਉਹਦੇ ਵਿੱਚ ਇੰਡੀਆ ਦਾ ਨਕਸ਼ਾ ਜਿਹੜਾ ਇਹ ਉਹਨੂੰ ਦਰਸਾਊਗਾ, ਜਿਹੜਾ ਇੱਕ ਖੂਹ ਜਿਹਦੇ ਵਿੱਚ ਸੈਂਕੜੇ ਲੋਕਾਂ ਨੇ ਛਾਲ ਮਾਰ ਕੇ ਜਲਿਆਂਵਾਲੇ ਬਾਗ ਦੇ ਵਿੱਚ ਆਪਦੀਆਂ ਜਾਨਾਂ ਬਚਾਉਣ ਦੇ ਲਈ ਜਾਨਾਂ ਦੇ ਦਿੱਤੀਆਂ ਸੀਗੀਆਂ, ਉਹ ਖੂਹ ਨੂੰ ਉਹ ਵਾਟਰ ਬਾਡੀ ਜਿਹੜੀ ਉਹ ਦਰਸਾਊਗੀ। ਇੰਡੀਆ ਦਾ ਨਕਸ਼ਾ ਉਹਦੇ 'ਚ ਬਣਿਆ ਹੋਊਗਾ। ਸ਼ਹੀਦ ਊਧਮ ਸਿੰਘ ਜੀ ਦਾ ਵੀਹ ਫੁੱਟ ਉੱਚਾ ਪਿੱਤਲ ਦਾ ਜੋ ਬੁੱਤ ਹੈ ਉਹ ਲੱਗੇਗਾ। ਅੱਗੇ ਚੱਲ ਕੇ ਮਸ਼ਾਲ ਹੋਏਗੀ, ਜਿਹੇ ਜੀ ਇੰਡੀਆ ਗੇਟ ਦੇ ਵਿੱਚ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਚੱਲਦੀ ਰਹਿੰਦੀ ਹੈ, ਉਹ ਹੋਏਗੀ। ਫਿਰ ਇੱਕ ਆਡੀਟੋਰੀਅਮ ਹੋਏਗਾ, ਸੱਤ ਡੀ ਆਡੀਟੋਰੀਅਮ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿੱਥੇ ਤੁਸੀਂ ਸ਼ਹੀਦ ਊਧਮ ਸਿੰਘ ਜੀਆਂ ਦੇ ਦੇ ਉਹਨਾਂ ਦੇ ਜੀਵਨ ਦੇ ਨਾਲ ਜੁੜੀ ਹੋਈ ਜਨਮ ਤੋਂ ਲੈ ਕੇ ਉਹਨਾਂ ਦੇ ਜਾਣ ਤੇ ਉਸ ਤੋਂ ਬਾਅਦ ਤੱਕ ਦਾ ਵੀ ਜੋ ਸਫ਼ਰ ਸੀਗਾ, ਉਹਦੇ ਵਿੱਚ ਕਿਵੇਂ ਜਲਿਆਂਵਾਲੇ ਬਾਗ ਦਾ, ਦਾ ਸਾਕਾ ਹੋਇਆ, ਕਿਵੇਂ ਉਹਨਾਂ ਨੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਮਾਈਕਲ ਡਵਾਇਰ ਨੂੰ ਗੋਲੀ ਮਾਰ ਕੇ ਉਹਦੇ ਜਦੋਂ ਤੁਸੀਂ ਸੀਟ ਦੇ ਉੱਪਰ ਬੈਠੇ ਹੋਵੋਗੇ, ਉਹ ਤੁਹਾਨੂੰ ਇਹ ਲੱਗੂਗਾ ਕਿ ਅਸੀਂ ਉੱਥੇ ਮੌਜੂਦ ਆ ਜਦੋਂ ਜਦੋਂ ਸ਼ਹੀਦ ਊਧਮ ਸਿੰਘ ਗੋਲੀ ਚਲਾ ਰਹੇ ਨੇ। ਇਹੋ ਜਿਹੇ ਇਫੈਕਟ ਆਉਣਗੇ ਕਿ ਸੜਕ ਜਿਹੜੀਆਂ ਸੀਟਾਂ ਨੇ ਉਹਨਾਂ 'ਚ ਵਾਈਬ੍ਰੇਸ਼ਨ ਵੀ ਹੈ, ਉਹਨਾਂ 'ਚ ਹਵਾ ਵੀ ਆਉਣੀ ਹੈ, ਉਹਨਾਂ 'ਚ ਜੇ ਕਿਤੇ ਇਹ ਲੱਗਦਾ ਹੋਇਆ ਕਿ ਮੀਂਹ ਪੈ ਰਿਹਾ, ਪਾਣੀ ਪੈ ਰਿਹਾ, ਉਹ ਵੀ ਹੋਊਗਾ। ਲਾਈਟ ਐਂਡ ਸਾਊਂਡ ਇਫੈਕਟ ਇਹੋ ਜਿਹਾ ਹੋਊਗਾ। ਇਹ ਪੰਜਾਬ ਦੇ ਵਿੱਚ ਪਹਿਲਾਂ ਜਿਹੜਾ ਉਹ ਬਣਨ ਜਾ ਰਿਹਾ ਹੈ। ਉਹਦੇ ਨਾਲ ਮਿਊਜ਼ੀਅਮ ਹੋਏਗਾ ਜਿੱਥੇ ਸ਼ਹੀਦ ਊਧਮ ਸਿੰਘ ਜੀਆਂ ਦੇ ਜੀਵਨ ਨਾਲ ਜੁੜੀਆਂ ਹੋਈਆਂ ਸਾਰੀਆਂ ਚੀਜ਼ਾਂ, ਜਿਵੇਂ ਬੜੇ ਸਾਲਾਂ ਤੋਂ ਮੇਰੇ ਮਨ ਦੇ ਵਿੱਚ ਸੀ ਕਿ ਉਹਨਾਂ ਦੇ ਅਸਥੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਹਜੇ ਤੱਕ ਹੁਣ ਤੱਕ ਦੀਆਂ ਸਰਕਾਰਾਂ ਸਹੀ ਥਾਂ ਦੇ ਨਹੀਂ ਸਕੀਆਂ, ਉਹ ਕਾਲਜ ਦੀ ਇੱਕ ਅਲਮਾਰੀ ਦੇ ਵਿੱਚ ਪਈਆਂ ਨੇ। ਉਹ ਉਹ ਤੇ ਪਲੱਸ ਬਾਕੀ ਜਿਹੜੀਆਂ ਹੋਰ ਚੀਜ਼ਾਂ ਨੇ ਉਹ ਸਾਰੀਆਂ ਉੱਥੇ ਰੱਖਾਂਗੇ, ਕੈਫੇਟੇਰੀਆ ਹੋਏਗਾ। ਸੋ ਮੇਰੇ ਕਹਿਣ ਦਾ ਮਤਲਬ ਕਿ ਇੱਕ ਬਾ ਕਮਾਲ ਚੀਜ਼ ਹੈ ਜਿਹੜੀ ਉਹ ਉਸ ਆਡੀਟੋਰੀਅਮ ਦੇ ਵਿੱਚ ਬਣਨ ਜਾ ਰਹੀ ਹੈ। ਔਰ ਇਹਦੇ ਨਾਲ ਨਾਲ ਕੰਬੋਜ ਭਾਈਚਾਰੇ ਨੇ ਮੈਨੂੰ ਹੁਕਮ ਕੀਤਾ ਸੀਗਾ ਇੱਕ ਗੇਟ ਲਈ ਤੇ ਦੋ ਗੇਟ ਨੇ ਜਿਹੜੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ, ਉਹ ਵੀ ਉਸੇ ਇੱਕੀ ਕਰੋੜ ਸਤਾਰਾਂ ਲੱਖ ਰੁਪਏ ਦੇ ਵਿੱਚ ਉਹ ਵੀ ਅਸੀਂ ਸ਼ੁਰੂ ਹੈ ਜਿਹੜਾ ਉਹ ਅੱਜ ਕਰਾਉਣ ਦਾ ਕੰਮ ਹੈ ਜਿਹੜਾ ਉਹ ਕਰ ਦਿੱਤਾ। ਇਸ ਤੋਂ ਇਲਾਵਾ ਸਾਥੀਓ ਮੇਰੇ ਵੀਰੋ, ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਬਾਈ ਥਾਵਾਂ ਦੇ ਉੱਪਰ ਬਾਈ ਕੰਮ ਨੇ ਜਿਹੜੇ ਤਕਰੀਬਨ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ, ਜਿਵੇਂ ਆਪਣੀ ਵੀ ਇੱਥੇ ਤੁਹਾਡਾ ਜਿਹੜਾ ਹੁਣ ਨਵਾਂ ਵਾਰਡ ਨੰਬਰ ਗਿਆਰਾਂ ਬਣ ਗਿਆ, ਪੁਰਾਣਾ ਇੱਕੀ ਸੀਗਾ, ਇਹਦੇ ਚ ਦਰਸ਼ਨ ਸਿੰਘ, ਦੀਪ ਸਿੰਘ ਅਤੇ ਲਾਡੀ ਸਿੰਘ ਵਾਲੀ ਗਲੀ ਹੈ ਸਾਢੇ ਪੰਦਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ। ਕੋਠੇ ਮਿਰਗਾ ਭਗਵਾਨ ਭਗਵਾਨ ਸਿੰਘ, ਕਰਨੈਲ ਸਿੰਘ ਵਾਲੀ ਗਲੀ ਤਕਰੀਬਨ ਚਾਰ ਲੱਖ ਰੁਪਇਆ। ਦਾਰਾ ਸਿੰਘ ਜੀ, ਨਾਜਰ ਸਿੰਘ ਜੀ ਤੇ ਭਗੀਰਥ ਰਾਏ, ਕੋਠੇ ਮਿਹਰ ਸਿੰਘ ਵਾਲੀਆਂ ਗਲੀਆਂ, ਇਹ ਗਲੀਆਂ ਹੈਗੀਆਂ ਤੁਹਾਡੇ ਇੱਥੇ? ਹਾਂ, ਇਹਨਾਂ ਸਾਰੀਆਂ ਦਾ ਕੰਮ ਹੈ ਜਿਹੜਾ ਇੱਕ ਇਸੇ ਤਰੀਕੇ ਪੁਰਾਣਾ ਬਾਈ ਨੰਬਰ ਵਾਰਡ ਜੋ ਕਾਕਾ ਸਿੰਘ, ਮੰਗਾ ਸਿੰਘ, ਚੰਦੜ ਬਸਤੀ ਵਾਲੀਆਂ ਗਲੀਆਂ ਨੇ ਜਿਹੜੀਆਂ, ਉਹ ਤਕਰੀਬਨ ਬੱਤੀ ਲੱਖ ਰੁਪਏ ਦੀ ਲਾਗਤ ਨਾਲ, ਇਹ ਇਹ ਤਕਰੀਬਨ ਛਿਆਹਠ ਲੱਖ ਰੁਪਏ ਦੀ ਲਾਗਤ ਨਾਲ ਜਿਹੜੇ ਫੁੱਟਕਲ ਕੰਮ ਨੇ, ਛਿਆਹਠ ਲੱਖ ਰੁਪਏ ਦੀ ਲਾਗਤ ਨਾਲ ਤੁਹਾਡੇ ਇਸ ਏਰੀਏ ਦੇ ਵਿੱਚ ਔਰ ਪੂਰੇ ਸ਼ਹਿਰ ਦੇ ਵਿੱਚ ਬਾਈ ਕੰਮ ਤਕਰੀਬਨ ਪੰਜ ਕਰੋੜ ਰੁਪਏ ਦੀ ਲਾਗਤ ਨਾਲ ਉਹ ਸ਼ੁਰੂ ਹੋਣ ਜਾ ਰਹੇ ਨੇ। ਹੁਣ ਮੇਰੇ ਵੀਰੋ, ਇਸ ਤੋਂ ਅੱਗੇ ਜਿਸ ਮਕਸਦ ਦੇ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ, ਤੁਸੀਂ ਲੰਬੇ ਸਮੇਂ ਤੋਂ ਮੇਰੀ ਕੋਸ਼ਿਸ਼ ਸੀ ਕਿ ਜਿੰਨੇ ਵੀ ਘਰ ਜਿਹੜੇ ਸੁਨਾਮ ਸ਼ਹਿਰ ਦੇ ਜਿਨ੍ਹਾਂ ਦੇ ਵਿੱਚ ਹਜੇ ਤੱਕ ਸੀਵਰੇਜ ਕਨੈਕਸ਼ਨ ਨਹੀਂ ਪਹੁੰਚਿਆ, ਉਹਨਾਂ ਨੂੰ ਉਹਦੇ ਨਾਲ ਜੋੜਿਆ ਜਾਵੇ। ਤੇ ਇਹ ਗੱਲ, ਇਹ ਕੰਮ ਸ਼ੁਰੂ ਕਿੱਥੋਂ ਹੋਇਆ ਕਿ ਜਦ ਆਪਣੀ ਸਰਕਾਰ ਬਣੀ, ਤੁਸੀਂ ਮੈਨੂੰ ਮੇਰੀ ਡਿਊਟੀ ਲਾਈ, ਤੇ ਜਦੋਂ ਵੀ ਇੱਥੇ ਜਗਤਪੁਰੇ ਆਉਂਦੇ ਸੀਗੇ ਲੰਬੇ ਸਾਲਾਂ ਤੋਂ, ਉਦੋਂ ਉਹਨਾਂ ਦੀ ਸਾਰਿਆਂ ਦੀ ਪਰਿਵਾਰਾਂ ਦੀ ਇੱਕੋ ਹੀ ਮੰਗ ਹੁੰਦੀ ਸੀ ਕਿ ਜੀ ਸੀਵਰੇਜ ਸਾਡੇ ਪੈਣਾ ਚਾਹੀਦਾ। ਮੈਂ ਤਕਰੀਬਨ ਸਾਢੇ ਤਿੰਨ ਸਾਲ ਪਹਿਲਾਂ ਸੀਵਰੇਜ ਮਨਜ਼ੂਰ ਕਰਾਇਆ ਜਗਤਪੁਰੇ ਦਾ ਛੇ ਕਰੋੜ ਸੈਂਤੀ ਲੱਖ ਰੁਪਏ ਦੇ ਲਾਗਤ ਦੇ ਨਾਲ। ਉਹ ਜਦੋਂ ਉੱਥੇ ਨੀਂਹ ਪੱਥਰ ਰੱਖਣ ਗਏ ਤੇ ਮੈਂ ਅਫਸਰਾਂ ਨੂੰ ਇਹ ਵੀ ਪੁੱਛਿਆ, ਕਮੇਟੀ ਵਾਲਿਆਂ ਨੂੰ ਵੀ, ਸੀਵਰੇਜ ਬੋਰਡ ਵਾਲਿਆਂ ਨੂੰ ਵੀ, ਕਿ ਇਹ ਕੰਮ ਇਹ ਤੋਂ ਇਲਾਵਾ ਕੋਈ ਹੋਰ ਕੰਮ ਤਾਂ ਨਹੀਂ ਹੈ ਸੀਵਰੇਜ ਦਾ? ਉਹ ਕਹਿੰਦੇ ਜੀ ਨਹੀਂ। ਚਲੋ ਮੈਂ ਮਨਜ਼ੂਰ ਕਰਾਇਆ, ਕੰਮ ਸ਼ੁਰੂ ਕਰਾਤਾ। ਤੇ ਉਹ ਜਦੋਂ ਸ਼ੁਰੂ ਕਰਾਤਾ ਉਸ ਤੋਂ ਮਗਰੋਂ ਪਤਾ ਲੱਗਣ ਲੱਗਿਆ, ਕਿਉਂਕਿ ਡਿਮਾਂਡਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਸਾਡੇ ਪਈ ਇੱਕ ਗਲੀ ਰਹਿੰਦੀ ਹੈ, ਦੋ ਗਲੀ ਰਹਿੰਦੀ ਨੇ, ਚਾਰ ਘਰ ਰਹਿੰਦੇ ਨੇ, ਕਿ ਜੀ ਇੱਥੇ ਇੱਥੇ ਸੀਵਰੇਜ ਰਹਿੰਦਾ। ਫਿਰ ਮੈਂ ਅਧਿਕਾਰੀਆਂ ਨੂੰ ਫੇਰ ਬੁਲਾ ਕੇ ਪੁੱਛੇ, ਭਾਈ ਮੇਰੇ ਕੋਲ ਤਾਂ ਡਿਮਾਂਡ ਆਈ ਜਾਂਦੀ ਹੈ ਨਾ, ਦੱਸੋ ਇਹ ਕੰਮ ਕਿਉਂ ਨਹੀਂ ਹੋਏ ਹੈਗੇ, ਕਿੱਥੇ ਕਿੱਥੇ ਰਹਿੰਦੇ ਨੇ? ਅਸੀਂ ਸਾਰੇ ਸ਼ਹਿਰ ਦਾ ਸਰਵੇ ਕਰਾਇਆ, ਸੀਵਰੇਜ ਡਿਪਾਰਟਮੈਂਟ ਵਾਲੇ ਅਧਿਕਾਰੀਆਂ ਨੇ ਕੀਤਾ, ਨਾਲ ਮਿਊਨਿਸਪਲ ਕਮੇਟੀ ਦੇ ਅਧਿਕਾਰੀ ਲੱਗੇ, ਕੱਲੇ ਕੱਲੇ ਗਲੀ ਦਾ, ਮੁਹੱਲੇ ਦਾ ਅਸੀਂ ਸਰਵੇ ਕਰਾਇਆ ਤੇ ਪੈਂਤੀ ਸੌ ਘਰ ਬਾਈ ਪਾਕਟਾਂ ਦੇ ਵਿੱਚ, ਛੋਟੀਆਂ ਛੋਟੀਆਂ ਪਾਕਟਾਂ, ਕਿਤੇ ਕੋਈ ਇੱਕ ਅੱਧੀ ਗਲੀ ਵੀ ਹੋਊਗੀ, ਕਿਤੇ ਚਾਰ ਗਲੀਆਂ ਵੀ ਹੋਣਗੀਆਂ, ਅੱਡ ਅੱਡ ਬਾਈ ਥਾਵਾਂ ਦੇ ਉੱਪਰ ਅਸੀਂ ਪੈਂਤੀ ਸੌ ਘਰ ਦੀ ਪਛਾਣ ਕੀਤੀ ਕਿ ਜਿਨ੍ਹਾਂ ਦੇ ਵਿੱਚ ਸੀਵਰੇਜ ਕਨੈਕਸ਼ਨ ਸੀ ਨਹੀਂ।
ਤਿੰਨ ਤੀਹ ਕਿਲੋਮੀਟਰ ਲੰਬੀ ਲਾਈਨ ਹੈ ਜਿਹੜੀ ਉਹ ਬਣਦੀ ਸੀਗੀ, ਤੀਹ ਕਿਲੋਮੀਟਰ ਲੰਬੀਆਂ ਲਾਈਨਾਂ ਇਹਨਾਂ ਪੈਂਤੀ ਸੌ ਘਰਾਂ ਨੂੰ ਕਵਰ ਕਰਨ ਦੇ ਲਈ। ਉਹਦਾ ਸਾਰੇ ਦਾ ਸਰਵੇ ਕਰਾਇਆ, ਐਸਟੀਮੇਟ ਲਵਾਇਆ ਤੇ ਉਹ ਤੋਂ ਬਾਅਦ ਇਹਦੇ ਮਨਜ਼ੂਰੀ ਔਰ ਪੈਸਿਆਂ ਦਾ ਇੰਤਜ਼ਾਮ ਹੈ ਜਿਹੜਾ ਉਹ ਕਰਨਾ ਸ਼ੁਰੂ ਕੀਤਾ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਚਾਹੇ ਮੈਨੂੰ ਇਹਦੇ 'ਚ ਲੱਗ ਤਾਂ ਗਏ ਤਕਰੀਬਨ ਢਾਈ ਸਾਲ, ਪਰ ਇਹ ਆਪਣਾ ਸ਼ਹਿਰ ਹੈ ਜਿਹੜਾ ਉਹ ਇਸ ਤੋਂ ਮਗਰੋਂ ਇੱਕ ਸਾਲ ਦਾ ਟਾਈਮ ਹੈ, ਪਰ ਮੈਂ ਹਦਾਇਤਾਂ ਕੀਤੀਆਂ ਨੇ ਕਿ ਨੌਂ ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰੋ। ਆਪਣੇ ਸ਼ਹਿਰ ਦਾ ਇੱਕ ਵੀ ਘਰ ਅਸੀਂ ਸੀਵਰੇਜ ਕਨੈਕਸ਼ਨ ਤੋਂ ਬਿਨਾਂ ਰਹਿਣ ਨਹੀਂ ਦੇਣਾ ਆਉਣ ਵਾਲੇ ਨੌਂ ਮਹੀਨਿਆਂ ਦੇ ਵਿੱਚ, ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਮੇਰੇ ਵੀਰੋ, ਜਦੋਂ ਇੱਛਾ ਹੋਵੇ ਨਾ ਉਦੋਂ ਸਾਰੇ ਕੰਮ ਹੋ ਜਾਂਦੇ ਨੇ। ਜਦੋਂ ਇੱਛਾ ਹੋਵੇ ਉਦੋਂ ਸਾਰੇ ਕੰਮ ਨੇ ਜਿਹੜੇ ਉਹ ਹੋ ਜਾਂਦੇ ਨੇ। ਮੈਂ ਅੱਜ ਦੇ ਇਸ ਮੌਕੇ ਉੱਪਰ ਮੈਂ ਕੋਈ ਸਿਆਸੀ ਗੱਲ ਕਰਨੀ ਨਹੀਂ ਸੀਗੀ, ਪਰ ਕਰੀਏ ਕੀ, ਕਈ ਵਾਰੀ ਮਾਹੌਲ ਇਹੋ ਜਿਹਾ ਬਣਾ ਦਿੱਤਾ ਜਾਂਦਾ ਹੈ, ਝੂਠ ਇੰਨਾ ਕੁ ਬੋਲ ਦਿੱਤਾ ਜਾਂਦਾ ਹੈ ਕਿ ਉਹਦੀ ਗੱਲ ਨੂੰ ਕਲੈਰੀਫਾਈ ਹੈ ਜਿਹੜਾ ਉਹ ਜ਼ਰੂਰ ਕਰਨਾ ਪੈਂਦਾ। ਮੈਂ ਹਮੇਸ਼ਾ ਕਿਹਾ ਕਿ ਮੈਨੂੰ ਕੰਮ ਕਰਨ ਦਾ ਸ਼ੌਂਕ ਹੈ, ਮੈਨੂੰ ਕੰਮ ਕਰਨ ਦਿਓ। ਜਿਹਨੇ ਕ੍ਰੈਡਿਟ ਲੈਣਾ ਹੈ ਕਿਸੇ ਹੋਰ ਪਾਰਟੀ ਦੇ ਨੇ, ਕਿਸੇ ਹੋਰ ਲੀਡਰ ਨੇ, ਜਿੰਨਾ ਮਰਜ਼ੀ ਲਓ, ਕੋਈ ਦਿੱਕਤ ਨਹੀਂ ਹੈਗੀ। ਮੈਂ ਬਹੁਤ ਵਾਰੀ ਕਿਹਾ, ਮੈਂ ਹੁਣ ਵੀ ਫਿਰ ਦੁਬਾਰਾ ਇਹੀ ਕਹੂੰਗਾ। ਮੈਂ ਕੱਲ ਦੇਖਿਆ, ਮੈਨੂੰ ਮੇਰੇ ਕਿਸੇ ਸਾਥੀ ਵੀਰ ਨੇ ਭੇਜਿਆ ਕਿ ਸਾਡੀ ਮੇਰੀ ਬਹੁਤ ਹੀ ਸਤਿਕਾਰਯੋਗ ਛੋਟੀ ਭੈਣ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ ਦਾਮਨ ਥਿੰਦ ਬਾਜਵਾ, ਉਹਨਾਂ ਨੇ ਇੱਕ ਪੋਸਟ ਪਾਈ ਜਿਹਦੇ ਵਿੱਚ ਉਹਨਾਂ ਨੇ ਦੋ ਇਹਨਾਂ ਕੰਮਾਂ ਦਾ ਜਿੱਥੇ ਚਲੋ ਸਵਾਗਤ ਕੀਤਾ, ਉੱਥੇ ਨਾਲ ਹੀ ਕੁਝ ਸਵਾਲ ਵੀ ਖੜੇ ਕੀਤੇ। ਮੈਂ ਕੋਈ ਜ਼ਰੂਰੀ ਨਹੀਂ ਸਮਝਦਾ ਹੈਗਾ ਜਵਾਬ ਦੇਣੇ, ਪਰ ਲੋਕਾਂ ਨੂੰ ਕਲੈਰਿਟੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਚਾਹੇ ਇੱਕੀ ਕਰੋੜ ਦਾ ਸਮਾਰਕ ਦਾ ਕੰਮ ਹੈ ਤੇ ਚਾਹੇ ਤੀਹ ਕਰੋੜ ਰੁਪਏ ਦਾ ਦੇ ਕਰੀਬ ਇਹ ਜਿਹੜਾ ਸੀਵਰੇਜ ਦਾ ਕੰਮ ਹੈ। ਇਹਦੇ 'ਚ ਉਹਨਾਂ ਨੇ ਸਵਾਲ ਕੀਤਾ ਕਿ ਕਿ ਪ੍ਰੋਜੈਕਟ ਬਾਰੇ ਜਿਹੜਾ ਉੱਥੋਂ ਦਾ ਸਮਾਰਕ ਦਾ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਕੇਂਦਰ ਸਰਕਾਰ ਨੇ ਕੋਈ ਪੰਜਾਬ ਸਰਕਾਰ ਨੂੰ ਪਹਿਲਾਂ ਚਿੱਠੀ ਲਿਖੀ ਸੀਗੀ ਕਿ ਜੀ ਸੌ ਕਰੋੜ ਦੇ ਕਰੀਬ ਕੰਮ ਹੈ ਜਿਹੜਾ ਉਹ ਹੋ ਸਕਦਾ, ਤੇ ਹਜੇ ਤੱਕ ਉਹਦਾ ਜਵਾਬ ਨਹੀਂ ਗਿਆ ਹੈਗਾ। ਮੈਂ ਮੇਰੀ ਉਸ ਛੋਟੀ ਭੈਣ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜੀ ਕੇਂਦਰ ਸਰਕਾਰ ਪੰਜਾਬ ਸਰਕਾਰ ਵਾਲੇ ਕੰਮ ਤਾਂ ਅਸੀਂ ਕਰ ਹੀ ਰਹੇ ਹਾਂ। ਮੈਂ ਉਸ ਤੋਂ ਬਾਅਦ ਇੱਕ ਹੋਰ ਮੰਗ ਸੀਗੀ ਭਾਈਚਾਰੇ ਦੀ, ਕੰਬੋਹ ਭਾਈਚਾਰੇ ਦੀ, ਕਿ ਜਿਹੜੀ ਪਟਿਆਲੇ ਤੋਂ ਭੀਖੀ ਤੱਕ ਦੀ ਸੜਕ ਹੈ ਉਹਦਾ ਨਾਮ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕੀਤਾ ਜਾਵੇ। ਭਵਾਨੀਗੜ੍ਹ ਤੋਂ ਲੈ ਕੇ ਸੁਨਾਮ, ਮਾਨਸਾ, ਭੀਖੀ, ਭੀਖੀ ਮਾਨਸਾ, ਇਹ ਜਿਹੜੀ ਸੜਕ ਹੈ ਅਸੀਂ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਰ ਦਿੱਤੀ ਕਿਉਂਕਿ ਸਟੇਟ ਹਾਈਵੇ ਸੀਗਾ। ਉਹ ਤੋਂ ਅੱਗੇ ਪਟਿਆਲੇ ਤੋਂ ਭਵਾਨੀ ਪਟਿਆਲੇ ਤੋਂ ਭਵਾਨੀਗੜ੍ਹ ਦੀ ਜਿਹੜੀ ਰੋਡ ਉਹ ਨੈਸ਼ਨਲ ਹਾਈਵੇ ਕੇਂਦਰ ਸਰਕਾਰ ਨੇ ਕਰਨੀ ਹੈ। ਮੈਂ ਮੇਰੀ ਛੋਟੀ ਭੈਣ ਨੂੰ ਬੇਨਤੀ ਕਰੂੰਗਾ ਕਿ ਇਹ ਸਤਾਈ ਪੰਜ ਸਤਾਈ ਪੱਚੀ ਸੱਤ ਦੋ ਹਜ਼ਾਰ ਪੱਚੀ ਦਾ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨੂੰ ਚਿੱਠੀ ਗਈ ਹੋਈ ਹੈ, ਕੇਸ ਗਿਆ ਹੋਇਆ ਬਣ ਕੇ, ਕਿ ਭਵਾਨੀਗੜ੍ਹ ਤੋਂ ਪਟਿਆਲਾ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕੀਤਾ ਜਾਵੇ। ਇਹ ਜ਼ਰੂਰ ਤੁਸੀਂ ਹਿੰਮਤ ਮਾਰੋ। ਉਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜੀ ਪੰਜਾਬ ਸਰਕਾਰ ਕੇਸ ਨਹੀਂ ਭੇਜ ਰਹੀ ਹੈਗੀ ਜਾਂ ਇਹ ਪੈਸੇ ਨੇ ਜਿਹੜੇ ਕੇਂਦਰ ਸੈਂਟਰ ਤੋਂ ਆਉਣੇ ਸੀਗੇ, ਇਹ ਇੱਕੀ ਮਈ ਦੋ ਹਜ਼ਾਰ ਪੱਚੀ ਦਾ ਅਠਾਨਵੇਂ ਕਰੋੜ ਰੁਪਏ ਦੀ ਪ੍ਰਪੋਜ਼ਲ ਹੈ ਜਿਹੜੀ ਮੇਰੀ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਦੇ ਟੂਰਿਜ਼ਮ ਮਹਿਕਮੇ ਕੋਲੋਂ ਗਈ ਹੋਈ ਹੈ। ਹਜੇ ਤੱਕ ਪੈਸੇ ਤਾਂ ਕੀ ਆਣੇ ਸੀ, ਮੈਂ ਉਹਦੀ ਛੋਟੀ ਭੈਣ ਨੂੰ ਦੱਸਣਾ ਚਾਹੂੰਗਾ, ਹਜੇ ਤੱਕ ਪੈਸੇ ਤਾਂ ਕੀ ਆਉਣੇ ਸੀਗੇ, ਮੁੜ ਕੇ ਉਹਨਾਂ ਦਾ ਜਵਾਬ ਵੀ ਨਹੀਂ ਆਇਆ ਹੈਗਾ। ਤੇ ਉਹ ਜਵਾਬ ਨੂੰ ਉਡੀਕ ਕਰਦੇ ਕਰਦੇ ਜਿਹੜਾ ਅੱਜ ਕੰਮ ਸ਼ੁਰੂ ਕੀਤੇ ਨੇ ਬਾਈ ਕਰੋੜ ਉਹ ਤੇ ਅਠਾਰਾਂ ਕਰੋੜ ਇੱਕ ਹੋਰ, ਇਹ ਅਸੀਂ ਆਪਦੇ ਕੋਲੋਂ ਮਨਜ਼ੂਰ ਕਰਾ ਚੁੱਕੇ ਹਾਂ ਕੰਮ। ਤੇ ਇੱਕ ਜਿਹੜਾ ਸੀਤਾਸਰ ਦਾ ਮੈਂ ਕਿਹਾ ਸੀਗਾ ਉਹ ਵੀ ਅਸੀਂ ਇਹਦੇ ਵਿੱਚ ਪਾਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਜੇ ਅਮਨ ਜੀ ਚਾਹਣ ਤਾਂ ਇਹ ਕੇਂਦਰ ਪੈਸਾ ਦੇ ਸਕਦਾ। ਮੈਨੂੰ ਚਿੱਠੀ ਲਿਖੀ ਨੂੰ ਸੱਤ ਮਹੀਨੇ ਹੋ ਗਏ ਪੰਜਾਬ ਸਰਕਾਰ ਤੋਂ ਕੇਸ ਭਿਜਵਾਏ ਨੂੰ, ਹਜੇ ਤੱਕ ਮੁੜ ਕੇ ਚਿੱਠੀ ਦਾ ਜਵਾਬ ਵੀ ਨਹੀਂ ਆਇਆ। ਤੇ ਉਹਨਾਂ ਦਾ ਕੇਂਦਰ ਸਰਕਾਰ ਦੇ ਮੂੰਹ ਕੰਨੀ ਝਾਕਦੇ ਝਾਕਦੇ ਸੀਤਾਸਰ ਦੇ ਲਈ ਵੀ ਜਦੋਂ ਉਹ ਝਗੜਾ ਮੁੱਕ ਜਾਂਦਾ ਹੈ, ਕੇਸ ਵਾਪਸ ਹੋ ਜਾਂਦਾ ਹਾਈ ਕੋਰਟ ਚੋਂ, ਸੱਠ ਕਰੋੜ ਰੁਪਇਆ ਮੈਂ ਉਹਦਾ ਵੀ ਆਪਦੇ ਕੋਲੋਂ ਮਨਜ਼ੂਰ ਕਰਾ ਲਿਆ। ਤੇ ਮੈਂ ਮੇਰੀ ਉਸ ਭੈਣ ਨੂੰ ਕਹਿਣਾ ਕਹਿਣਾ ਚਾਹੂੰਗਾ ਕਿ ਇਹਦੇ ਵਿੱਚ ਇੱਕ ਹਜੇ ਚਾਲੀ ਕਰੋੜ ਦਾ ਕੰਮ ਹੋਰ ਰਹਿੰਦਾ, ਜੇ ਮਿਹਰ ਕਰੋ ਤਾਂ ਕੇਂਦਰ ਸਰਕਾਰ ਤੋਂ ਚਾਲੀ ਲਿਆ ਦਿਓ ਤੇ ਜਿਹੜਾ ਪਰਲਾ ਪਾਸਾ ਹੈ ਸੀਤਾਸਰ ਵਾਲੀ ਸਾਈਡ ਦਾ, ਉਹਦੇ ਨਾਲ ਜੋ ਡਰੇਨ ਵੀ ਹੈ ਤੇ ਸਾਰਾ ਕੰਮ ਹੈ ਜਿਹੜਾ ਉਹ ਸਾਰਾ ਕੁਝ ਉਹ ਹੋ ਜਾਊਗਾ। ਕਿਰਪਾ ਕਰਕੇ ਉਹ ਤੇ ਗੌਰ ਫਰਮਾਓ। ਤੇ ਜੇ ਆਪਾਂ ਇੰਨੇ ਹੀ, ਕਿਉਂਕਿ ਮੈਂ ਜਦੋਂ ਵੀ ਮੈਂ ਮੈਂ ਕਦੇ ਇਹਨਾਂ ਗੱਲਾਂ ਦੇ ਵਿੱਚ ਕਹਿ ਪੈਂਦਾ ਨਹੀਂ ਹੈਗਾ, ਮੈਂ ਹਮੇਸ਼ਾ ਕਹਿਣਾ ਕਿ ਮੈਨੂੰ ਕੰਮ ਕਰ ਲੈਣ ਦਿਓ, ਕ੍ਰੈਡਿਟ ਤੁਸੀਂ ਲਓ, ਕੋਈ ਦਿੱਕਤ ਨਹੀਂ ਹੈਗੀ। ਪਰ ਨੰਬਰ ਇੱਕ ਤਾਂ ਅੱਧੀ ਜਾਣਕਾਰੀ ਜਿਹੜੀ ਉਹ ਖਤਰਨਾਕ ਹੁੰਦੀ ਹੈ ਤੇ ਅੱਧੀ ਜਾਣਕਾਰੀ ਦੇ ਬੇਸਿਸ ਦੇ ਉੱਪਰ ਲੋਕਾਂ ਨੂੰ ਗੁੰਮਰਾਹ ਕਰਨਾ, ਝੂਠ ਬੋਲਣਾ, ਉਹ ਪਾਪ ਹੁੰਦਾ ਹੈ। ਮੈਂ ਉਹਨਾਂ ਨੂੰ, ਮੇਰੀ ਛੋਟੀ ਭੈਣ ਨੂੰ ਕਹੂੰਗਾ ਕਿ ਜੇ ਆਪਾਂ ਇੰਨਾ ਹੀ ਚਾਹੁੰਦੇ ਆ ਤੇ ਕਿਰਪਾ ਕਰਕੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦੇ ਉੱਪਰ ਪਾਰਲੀਮੈਂਟ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਹੈ ਜਿਹੜਾ ਉਹ ਜ਼ਰੂਰ ਲਵਾ ਲਓ, ਕਿਉਂਕਿ ਉਸ ਉਸ ਦੇਸ਼ ਦੇ ਪਰਵਾਨੇ ਨੇ, ਉਸ ਯੋਧੇ ਨੇ ਇੱਕੀ ਸਾਲ ਬਾਅਦ ਜਾ ਕੇ ਬਦਲਾ ਲਿਆ ਸੀਗਾ ਜਲਿਆਂਵਾਲੇ ਬਾਗ ਦੇ ਸਾਕੇ ਦਾ। ਤੇ ਨਾਲ ਹੀ ਜਿਹੜਾ ਪਿਸਟਲ ਔਰ ਬਾਕੀ ਚੀਜ਼ਾਂ ਲੰਡਨ ਦੇ ਵਿੱਚ ਸ਼ਹੀਦ ਊਧਮ ਸਿੰਘ ਦੀਆਂ ਪਈਆਂ ਨੇ, ਇੱਕ ਉਹ ਕੇਂਦਰ ਸਰਕਾਰ ਹੈ ਜਿਹੜਾ ਉਹ ਜ਼ਰੂਰ ਲਿਆਵੇ, ਨਾ ਕਿ ਇੱਥੋਂ ਵਾਲੇ ਕੰਮਾਂ ਤੇ ਸਾਡਾ ਕਿੰਤੂ ਪਰੰਤੂ ਜਿਹੜਾ ਉਹ ਕਰੇ। ਦੂਜੀ ਚੀਜ਼ ਹੈ ਜਿਹੜੀ ਉਹ ਮੇਰੀ ਛੋਟੀ ਭੈਣ ਦਮਨ ਬਾਜਵਾ ਜੀ ਨੇ ਗੱਲ ਕੀਤੀ ਕਿ ਇਹ ਉਹਨਾਂ ਨੇ ਵੱਡੇ ਵੱਡੇ ਮੈਨੂੰ ਲੱਗਦਾ ਸ਼ਾਇਦ ਪੋਸਟਰ ਪੂਸਟਰ ਵੀ ਬਣਾਏ ਨੇ, ਫੇਸਬੁੱਕ ਤੇ ਵੀ ਪਾਇਆ ਕਿ ਜੀ ਇਹ ਜਿਹੜਾ ਉਨੱਤੀ ਕਰੋੜ ਚੁਰਾਸੀ ਚੁਰੰਜਾ ਲੱਖ ਰੁਪਏ ਦਾ ਕੰਮ ਹੈ ਜਿਹੜਾ, ਉਹਦੇ ਚੋਂ ਅੱਧ ਹੈ ਜਿਹੜਾ ਉਹਨਾਂ ਨੇ ਫੋਟੋ ਫੋਟੋ ਪਾ ਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਧੰਨਵਾਦ ਵੀ ਕਰਤਾ ਕਿ ਜੀ ਇਹਦੇ ਵਿੱਚੋਂ ਇਹਦੇ ਵਿੱਚੋਂ ਅੱਧ ਹੈ ਜਿਹੜਾ ਉਨੱਤੀ ਕਰੋੜ ਚੁਰੰਜਾ ਲੱਖ ਰੁਪਏ ਦੇ ਵਿੱਚੋਂ ਚੌਦਾਂ ਕਰੋੜ ਇਕਾਨਵੇਂ ਲੱਖ ਰੁਪਏ ਜਿਹੜਾ ਉਹ ਮੋਦੀ ਸਾਹਿਬ ਨੇ, ਕੇਂਦਰ ਦੀ ਭਾਜਪਾ ਸਰਕਾਰ ਨੇ ਭੇਜਿਆ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਧੰਨਵਾਦ ਵੀ ਕਰਤਾ। ਮੈਂ ਉਹੀ ਕਹਿ- ਕਹਿਣਾ ਚਾਹੁੰਦਾ ਸੀਗਾ ਕਿ ਨੰਬਰ ਇੱਕ ਤਾਂ ਜਦੋਂ ਬੰਦੇ ਨੂੰ ਜਾਣਕਾਰੀ ਨਾ ਹੋਵੇ, ਉਹ ਬੜੀ ਅੱਧੀ ਜਾਣਕਾਰੀ ਹੋਵੇ, ਬੜਾ ਖਤਰਨਾਕ ਹੁੰਦਾ ਹੈ, ਤੇ ਦੂਜਾ ਉਹਦੇ ਬਿਹਾਫ ਦੇ ਉੱਪਰ ਲੋਕਾਂ ਨੂੰ ਬੇਵਕੂਫ ਬਣਾਉਣਾ ਉਹ ਪਾਪ ਦੇ ਬਰਾਬਰ ਹੈ। ਮੈਂ ਮੇਰੀ ਉਸ ਛੋਟੀ ਭੈਣ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇਹ ਪੋਸਟ ਤਾਂ ਪਾਤਾ, ਚੰਗੀ ਗੱਲ ਹੈ, ਪਾਓ। ਆਪਾਂ ਸਾਰੇ ਰਲ ਮਿਲ ਕੇ ਇੱਕ ਦੂਜੇ ਨਾਲੋਂ ਵੱਧ ਵਿਕਾਸ ਕਰੀਏ, ਇਹੀ ਆਪਣੀ ਡਿਊਟੀ ਹੈ। ਪਰ ਕਿਰਪਾ ਕਰਕੇ ਇਹ ਜਿਹੜਾ ਚੌਦਾਂ ਕਰੋੜ ਇਕਾਨਵੇਂ ਲੱਖ ਰੁਪਈਆ ਤੁਸੀਂ ਕਿਹਾ, ਪੋਸਟਰ ਵੀ ਪਾਇਆ, ਉਹਨਾਂ ਦੇ ਪੇਜ ਤੇ ਪਿਆ ਹੋਇਆ ਹੈ, ਇਹਦੀ ਮੈਨੂੰ ਕਿਰਪਾ ਕਰਕੇ ਕੋਈ ਮਨਜ਼ੂਰੀ ਪੱਤਰ, ਕੋਈ ਸੈਂਕਸ਼ਨ ਲੈਟਰ ਤਾਂ ਜ਼ਰੂਰ ਦਿਖਾ ਦਿਓ ਸੁਨਾਮ ਵਾਲਿਆਂ ਨੂੰ, ਇਹ ਤਾਂ ਦਿਖਾ ਦਿਓ। ਮੈਂ ਤੁਹਾਡੇ ਸਾਹਮਣੇ ਆਹ ਸੈਂਕਸ਼ਨ ਲੈਟਰ ਦਿਖਾ ਰਿਹਾ, ਆਹ ਸੈਂਕਸ਼ਨ ਲੈਟਰ ਹੈ ਜੀ। ਇਹ ਜਿਹੜਾ ਪੈਸਾ ਮਨਜ਼ੂਰ ਕਰਾਇਆ ਹੈ, ਇਹ U I D F scheme ਦੇ ਵਿੱਚੋਂ ਮੈਂ ਕਰਾਇਆ। ਮੈਨੂੰ ਤਕਰੀਬਨ ਦੋ ਢਾਈ ਸਾਲ ਲੱਗ ਗਏ ਇਹਨੂੰ ਮਨਜ਼ੂਰ ਕਰਾਉਣ ਦੇ ਵਿੱਚ। ਤੇ ਇਹਦੇ ਵਿੱਚ ਇਹ ਜਾ ਕੇ ਅੱਗੇ ਲਿਖਿਆ ਹੋਇਆ ਹੈ, government of India the share zero, Government of India the share nil. ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ U I D F the scheme ਹੈ ਜੀ, ਜਿਹਦੇ ਵਾਸਤੇ ਮੈਨੂੰ ਇਹਦੇ ਚ ਢਾਈ ਸਾਲ ਲੱਗ ਗਏ। ਇਹ U I D F the scheme ਹੈ ਇੱਕ, ਜਿਹਦੇ ਵਿੱਚ ਪੰਦਰਾਂ ਪਰਸੈਂਟ ਸ਼ੇਅਰ ਹੈ ਜਿਹੜਾ, ਕਿਉਂਕਿ ਸਰਕਾਰਾਂ ਦੀਆਂ ਅੱਡੋ ਅੱਡੀ ਸਕੀਮਾਂ ਚੱਲਦੀਆਂ ਹੁੰਦੀਆਂ ਨੇ। ਇਹ ਤੁਹਾਡੀ ਹਿੰਮਤ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨਾ ਸਟੱਡੀ ਕਰਕੇ, ਕਿੰਨਾ ਪਤਾ ਕਰਕੇ, ਕਿੰਨੀ ਹਿੰਮਤ ਹਿੰਮਤ ਮਿਹਨਤ ਕਰਕੇ ਤੁਸੀਂ ਕਿਹੜੀ ਸਕੀਮ ਦੇ ਵਿੱਚੋਂ ਤੁਸੀਂ ਆਪਦੀ ਪ੍ਰਪੋਜ਼ਲ ਪਾਸ ਕਰਾ ਜਾਂਦੇ ਹੋ। ਲੰਬੇ ਸਮੇਂ ਤੋਂ ਪੰਜਾਬ ਸਰਕਾਰਾਂ ਵੀ ਨੇ, ਕੇਂਦਰ ਸਰਕਾਰਾਂ ਨੇ, ਮੋਦੀ ਸਾਹਿਬ ਨੂੰ ਤਾਂ ਆਏ ਨੂੰ ਉੱਥੇ ਬਾਰਾਂ ਸਾਲ ਹੋ ਗਏ, ਤੇ ਉਹਦਾ ਵੀ ਅੱਜ ਕ੍ਰੈਡਿਟ ਲੈ ਕੇ ਗੁੰਮਰਾਹ ਕਰਨਾ ਲੋਕਾਂ ਨੂੰ, ਇਹ ਇਹ ਗਲਤ ਹੈ। U I D F the scheme ਹੈ ਜਿਹਦੇ ਚ ਪੰਦਰਾਂ ਪਰਸੈਂਟ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਪਾਇਆ ਹੈ, ਪਚਾਸੀ ਪਰਸੈਂਟ ਦਾ ਪੰਜਾਬ ਸਰਕਾਰ ਨੇ ਲੋਨ ਲਿਆ, ਜਿਹੜਾ ਕਿ ਪੰਜ ਕਿਸ਼ਤਾਂ ਦੇ ਵਿੱਚ ਆਉਣ ਵਾਲੇ ਸੱਤ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਉਤਾਰਨਾ ਹੈ। ਸੈਂਟਰ ਗਵਰਨਮੈਂਟ ਦਾ ਇਹਦੇ ਚ ਇੱਕ ਨਵੀਂ ਚਵਾਨੀ ਵੀ ਲੱਗੀ ਹੈਗੀ। ਜੇ ਮੇਰੀ ਛੋਟੀ ਭੈਣ ਦਮਨ ਬਾਜਵਾ ਪੰਦਰਾਂ ਕਰੋੜ ਇਕਾਨਵੇਂ ਲੱਖ ਤੱਕ ਹੀ ਪੰਦਰਾਂ ਪੈਸੇ ਗਲੀ ਵਾਲੇ ਵੀ ਦੱਸ ਦੇਣ, ਸਾਬਤ ਕਰ ਦੇਣ, ਕੋਈ ਚਿੱਠੀ ਦਿਖਾ ਦੇਣ ਵੀ ਇਹਦੇ ਚ ਕੇਂਦਰ ਸਰਕਾਰ ਦਾ ਲੱਗਿਆ, ਤਾਂ ਮੈਨੂੰ ਫੜ ਲਿਓ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਮੈਂ ਕੋਈ ਇੰਨੇ ਵਿਸਤਾਰ ਦੇ ਵਿੱਚ ਇਹ ਕੋਈ ਗੱਲਾਂ ਨਹੀਂ ਕਰਨੀਆਂ ਸੀਗੀਆਂ, ਪਰ ਪਰ ਉਦੋਂ।
ਠੀਕ ਨਹੀਂ ਲੱਗਦਾ ਕਿ ਲੋਕਾਂ ਨੂੰ ਜਦੋਂ ਗੁੰਮਰਾਹ ਕੀਤਾ ਜਾਵੇ। ਸੋ ਫਿਰ ਵੀ ਜੇ ਕੋਈ ਕ੍ਰੈਡਿਟ ਲੈਣਾ ਚਾਹੁੰਦੇ ਨੇ ਤਾਂ ਜੀ ਸਦਕੇ ਲਓ। ਮੈਨੂੰ ਤਾਂ ਸਿਰਫ ਔਰ ਸਿਰਫ ਕੰਮ ਕਰਨ ਦਾ ਸ਼ੌਕ ਹੈ, ਇਹੀ ਆਪਦੇ ਪਿਤਾ ਜੀ ਤੋਂ ਸਿੱਖਿਆ ਹੈ ਤੇ ਉਹਦੇ ਲਈ ਉਹਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਲੰਬਾ ਸਮਾਂ ਤੁਸੀਂ ਮੈਨੂੰ ਦਿੱਤਾ ਹੈ, ਅੱਜ ਵੀ ਦੇ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਹਿਯੋਗ ਵਾਲੀ ਕਦੇ ਕੋਈ ਕਸਰ ਨਹੀਂ ਛੱਡਦੇ ਕਿ ਮੈਨੂੰ ਇਸ ਗੱਲ ਦਾ ਵਿਸ਼ਵਾਸ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਕੋਟਨ ਕੋਟ ਧੰਨਵਾਦ ਹੈ, ਉੱਥੇ ਮੈਂ ਤੁਹਾਨੂੰ ਨਾਲ ਹੀ ਇਹ ਵੀ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਪ੍ਰੋਜੈਕਟ ਅੱਜ ਬਾਈ ਪੁਆਇੰਟਾਂ ਦੇ ਉੱਪਰ, ਬਾਈ ਥਾਵਾਂ ਦੇ ਉੱਪਰ ਸ਼ਹਿਰ ਦੇ ਵਿੱਚ ਉਨੱਤੀ ਕਰੋੜ ਚੁਰੰਜਾ ਲੱਖ ਰੁਪਏ ਦੀ ਲਾਗਤ ਨਾਲ ਸ਼ੁਰੂ ਕਰਨ ਜਾ ਰਹੇ ਹਾਂ, ਇਹਦੇ ਵਿੱਚ ਪਾਈਪਲਾਈਨ ਵੀ ਪੈਣੀ ਹੈ, ਇਹਦੇ ਵਿੱਚ ਕਨੈਕਸ਼ਨ ਵੀ ਹੋਣੇ ਨੇ ਤੇ ਇਹਦੇ ਵਿੱਚ ਜਦੋਂ ਕਨੈਕਸ਼ਨ ਹੋਣੇ ਨੇ, ਪਾਈਪਲਾਈਨ ਵਿਛਲੀ ਹੈ ਤੇ ਹੋ ਸਕਦਾ ਹੋ ਸਕਦਾ ਕਿ ਗਲੀ ਥੋੜੀ ਬਹੁਤ ਪੱਟੀ ਜਾਊਗੀ, ਪਰ ਤੁਹਾਨੂੰ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਇਸ ਸਾਢੇ ਉਨੱਤੀ ਕਰੋੜ ਰੁਪਏ ਦੇ ਵਿੱਚ ਉਹ ਤੁਹਾਡੀਆਂ ਗਲੀਆਂ ਜਿਹੜੀ ਕੋਈ ਪੱਟੀ ਵੀ ਜਾਊਗੀ, ਉਹ ਉਵੇਂ ਦੀ ਉਵੇਂ ਉਹਨੂੰ ਤਿਆਰ ਕਰਕੇ ਅਸੀਂ ਨੌਂ ਮਹੀਨਿਆਂ ਦੇ ਵਿੱਚ ਵਿੱਚ ਵਾਪਸ ਦੇ ਦਾਂਗੇ। ਹਾਂ, ਜਦੋਂ ਤੱਕ ਕੰਮ ਭਾਈ ਚੱਲਦਾ ਹੋਊਗਾ ਉਦੋਂ ਤਕਲੀਫ ਮਾੜੀ ਮੋਟੀ ਤੁਹਾਨੂੰ ਉਹ ਜ਼ਰੂਰ ਆਊਗੀ, ਉਹਦੇ ਲਈ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਤਾਂ ਕਿ ਤੁਹਾਨੂੰ ਤੁਹਾਨੂੰ ਦਿੱਕਤ ਨਾ ਆਵੇ ਔਰ ਇਸ ਕੰਮ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਸਾਲ ਵਾਲਾ ਕੰਮ ਜਿਹੜਾ ਉਹ ਅਸੀਂ ਨੌਂ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਪੂਰਾ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਇੱਕ ਵਾਰ ਫੇਰ ਤੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਬਾਦ। ਪ੍ਰਮਾਤਮਾ ਇਸੇ ਤਰੀਕੇ ਨਾਲ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ, ਖੁਸ਼ ਰੱਖਣ, ਹਮੇਸ਼ਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਅਸੀਂ ਕਰਦੇ ਰਹੋ। ਸੋ ਇੰਨੇ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ।